ਕਿਸੇ ਟੀਮ ਦਾ ਕੋਈ ਇਤਰਾਜ਼ ਸੁਣਨਾ ਹੀ ਨਹੀਂ। ਇਹ ਟੀਮਾਂ ਨੂੰ ਲਾਸਟ ਜਿਹੜੀ ਉਹਨਾਂ ਵੱਲੋਂ ਹਦਾਇਤ ਕਰ ਦਿੱਤੀ ਗਈ ਹੈ, ਜਰੂਰ ਸਾਡੇ ਮੰਨਿਓ। ਲਓ, ਪਹਿਲੀ ਰੇਡ ਪਾਉਣੀ ਇੰਦਰਜੀਤ ਬੰਨੀ, ਜਿਹੜੇ ਰੋਪੜ ਦੇ ਸਮਾਣੇ ਖੁਰਦ ਪਿੰਡ ਵਾਲਾ, ਆਹ ਪਹਿਲੀ ਕਬੱਡੀ ਪਾ ਰਿਹਾ ਹੈ। ਪਰ ਨੌਜਵਾਨ ਕਹਿੰਦੇ ਜਤਿੰਦਰ ਝਾੜ ਸਾਹਿਬ ਹੀ ਆ, ਇਸੇ ਸਾਲ ਕੈਨੇਡਾ ਦੀ ਇੰਟਰਨੈਸ਼ਨਲ ਕਬੱਡੀ ਕਲੱਬ ਲਈ ਖੇਡਿਆ, ਤਕੜਾ ਖੇਡਿਆ, ਗੱਲਾਂ ਟਿਕਾਣੇ ਲੱਗੀਆਂ। ਆਹ ਨੌਜਵਾਨ ਜਿੰਦਰੀ ਕਬੱਡੀ ਪਾ ਰਿਹਾ ਤੇ ਜਾਫੀ 4 ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਵਾਲੇ, ਮਨੀ ਵਰਗੇ, ਬਿੱਲੇ ਵਰਗੇ, ਆਹ ਨਿੰਮੇ ਤੇ ਨੰਨੂ ਵਰਗੇ ਜਾਫੀ ਚਾਰ ਦੇ ਵਿੱਚ। ਆਹ ਜਿੰਦਰੀ ਭੱਜਾ ਜਾਂਦਾ ਤੇ ਮਾਰੀ ਜਦੋਂ ਛਾਲ, ਵਾਹ ਨੌਜਵਾਨ।
ਆਹਾ, ਓਏ ਆਇਆ ਸਵਾਦ ਤੇ ਰੌਲਾ ਰੱਪਾ ਇੱਕ ਵਾਰੀ। ਹੁਣ ਪਤਾ ਲੱਗਦਾ ਵੀ ਸਿੱਲ 'ਚ ਮੇਲਾ ਚੱਲਦਾ, ਐਨ ਕਹਿੰਦੇ ਸਿੱਲ 'ਚ ਮੇਲਾ ਚੱਲਦਾ, ਦੁਨੀਆ ਨਜ਼ਾਰੇ ਲੈ ਰਹੀ ਹੈ। ਆ ਫੋੜ ਦਾ ਜੇਤੂ ਆ ਕਹਿੰਦੇ ਪੰਮੇ ਕੋਚ ਬਜੇੜੀ ਵਾਲੇ ਦਾ ਤਿਆਰ ਕੀਤਾ ਹੋਇਆ ਪੱਠਾ, ਇਹ ਕੈਂਡ ਪਿੰਡ ਆਲਮਗੀਰ ਸਾਹਿਬ ਦੇ ਲਾਗੇ, ਜਰਖਣਾ ਦੇ ਲਾਗੇ। ਪਰ ਦੂਜੇ ਪਾਸੇ ਦੀਪੇ ਦੀ ਟਰਾਈ, ਤੇਜੀ ਕੈਂਡ ਵਾਲਾ ਇੱਕ ਤਗੜਾ ਨੰਬਰ ਲੈ ਕੇ ਆ ਪੁੱਜਿਆ ਆ ਮੁੰਡੇ ਨੂੰ।
ਖਿਡਾਰੀ ਨੌਜਵਾਨ sunil ਹੈ, ਕਹਿੰਦੇ ਵੀ ਇਹਦਾ ਬੇਸਿਕ ਜਿਹੜਾ ਨੌਜਵਾਨ ਨੇਪਾਲ ਤੋਂ ਹੈ, ਪਰ ਮੁੰਡਾ ਕਹਿੰਦੇ doaba 'ਚ ਤਕੜਾ ਖੇਡਦਾ ਹੈ। ਇਹਦੀਆਂ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ। ਆਹ ਨੌਜਵਾਨ sunil, ਪਰ ਬਿੱਲਾ ਢੋਡਿਆਂ ਵਾਲਾ। ਆਹ ਕਬੱਡੀ, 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 ਕਬੱਡੀ।
ਇੱਥੇ ਰੱਖ ਆ ਨੇਪਾਲੀ ਆ ਨੇਪਾਲੀ ਆ।
ਮੇਲਾ ਨੱਚ ਉੱਠਿਆ। ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਕਿ ਪੈਂਦੇ ਬਿਨਾ ਢੋਲ ਤੋਂ ਭੰਗੜੇ, ਦੁਨੀਆ ਵਹਿੰਦੀ ਖੜ ਖੜ ਕੇ। ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਲੋਕੋ।
ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਆਓ ਪੈਂਦੀ ਕਬੱਡੀ ਤੇ ਆਓ ਕਹਿੰਦੇ ਪੁਰਾਣਾ ਖੁੰਡਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ, ਐਨ ਕਹਿੰਦੇ ਜੱਫਾ ਲਾ ਕੇ ਸਿਰਾ ਅੱਤ ਕੋਕਾ ਕਰ ਦਿੱਤਾ। ਪਰ ਜਿੰਦਰੀ ਆ ਗਿਆ, ਇਹ ਕਹਿੰਦੇ ਨੱਚਦਾ ਬਾਹਲਾ। ਇੱਕ ਕੰਨੀ ਤੇ ਅੰਗਰੇਜ਼ੋਂ ਦਾ ਪੁੱਤਰ ਨੰਨੂ ਆ ਮਨੀ ਆ, ਆ ਨਹੀਂ ਸਵਾਦ
ਵਾਹ ਨੌਜਵਾਨਾ, ਲਾ ਲਾ ਸਿੱਟਦਾ, ਇੱਕੋ ਜਿਹੇ ਕੱਦ ਕਾਠ ਹੈ।
ਪਿਆਰ ਨਾਲ।
ਜਿੰਦਰੀ ਕਹਿੰਦੇ ਲੀਲਾਂ ਵਾਲਾ। ਮਨੀ ਠੀਕ ਹੈ, ਮੇਰੇ ਖਿਆਲ ਥੋੜੀ ਸੱਟ ਲੱਗੀ ਹੈ ਸਿਰ ਤੇ, ਮਾਲਕ ਮਿਹਰ ਕਰੇ ਜ਼ਰੂਰ। ਨੌਜਵਾਨ ਕਹਿੰਦੇ ਚੜ੍ਹਦੀਆਂ ਕਲਾਂ 'ਚ ਰਹੇ, ਸਾਡੇ ਇਲਾਕੇ ਦੇ ਮਾਣ ਹੈ। ਆਓ ਇੰਦਰਜੀਤ ਬੰਨੀ ਇਸ ਵੇਲੇ ਕਬੱਡੀ ਪਾ ਰਿਹਾ, ਪਰ ਚਾਰ ਜਾਫੀਆਂ ਦੇ ਵਿੱਚ ਆਏ ਨੌਜਵਾਨ ਕਹਿੰਦੇ ਝਾੜ ਸਾਹਿਬ ਆ ਜਤਿੰਦਰ, ਖੇਡਿਆ ਕੈਨੇਡਾ 'ਚ ਤਕੜਾ, ਪਰ ਨੌਜਵਾਨ ਬੰਨੀ ਨੇ ਵੀ ਐਨ ਕਹਿੰਦੇ ਅੱਗ ਲਾਈ ਹੈ, ਬੰਨੀ ਨੇ ਵੀ ਕਹਿੰਦੇ ਅੱਤ ਕਰਾਈ ਹੈ ਤੇ 500 ਰੁਪਇਆ ਹੈਪੀ ਬਾਈ ਵੱਲੋਂ ਬੰਨੀ ਦੇ ਲਈ ਦਿੱਤਾ ਜਾ ਰਿਹਾ ਹੈ।
ਉਹ ਰਿਪੋਰਟਾਂ ਓਕੇ ਨੇ।
ਇਹਦਾ ਪਿੰਡ ਕਹਿੰਦੇ ਦੁਸਾਂਝਾ ਏ, ਇਹ ਦਲਜੀਤ ਦੁਸਾਂਝ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਆਹ sunil ਕਹਿੰਦੇ ਦਲਜੀਤ ਦੁਸਾਂਝ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਪਰ ਢੋਡਿਆਂ ਬਿੱਲਾ ਕਹਿੰਦਾ ਅੱਜ ਜਾਣਾ ਕਿੱਥੇ ਹੈ? ਆਹ ਢੋਡਿਆਂ ਵਾਲਾ ਬਿੱਲਾ ਵੀ ਸ਼ੀਰੇ ਸ਼ਮੇ ਬਈ ਦੀ ਕਲੱਬ ਲਈ ਇੰਗਲੈਂਡ ਦੇ ਵਿੱਚ ਤਕੜਾ ਖੇਡਿਆ, ਫਿਰ ਜਾ ਕੇ ਕੈਨੇਡਾ 'ਚ ਬੱਲੇ ਬੱਲੇ ਕਰਵਾਈ।
ਦੇਖੋ, ਆਓ ਦੇਖੋ
ਪੈਂਦੀਆਂ ਥਾਪੀਆਂ।
ਪੈਂਦੀਆਂ ਥਾਪੀਆਂ, ਪੈਂਦੇ ਭੰਗੜੇ।
ਆਹ ਸਿੱਲ ਦਾ ਮੇਲਾ ਕਿ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ, ਉਹ ਲੱਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਨੇ। ਇਹ ਚੜ੍ਹਦੇ ਸੂਰਜ ਵਰਗੇ ਨੇ ਗੱਭਰੂ, ਕਹਿੰਦੇ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਅੱਜ ਭਿੜਦੇ ਫਿਰਦੇ ਨੇ ਕਹਿੰਦੇ ਸਿੱਲ ਦੀ ਧਰਤੀ ਤੇ। ਫੋੜਾਂ ਦਾ ਜੇਤੂ, ਮੋਟਰਸਾਈਕਲ ਦਾ BEST ਆ ਤੇਜੀ ਕਹਿੰਦੇ ਯੂਰਪ ਵੀ ਖੇਡ ਆਇਆ। ਇਹ ਪਿਛਲੇ ਸਾਲ ਕਹਿੰਦੇ ਯੂਰਪ ਵੀ ਖੇਡਿਆ, ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ। ਉਸਤਾਦ ਜੀ, ਜਿੰਦਰੀ ਆ ਗਿਆ।
ਲਓ ਲੇਲਾਂ ਦੀ ਧਰਤੀ ਦਾ ਕਹਿੰਦੇ ਜਿੰਦਰੀ ਕਬੱਡੀ ਪਾ ਰਿਹਾ, ਜਿਸ ਨਗਰ ਦੇ ਜੱਸੀ ਨੇ ਬਤੌਰ ਜਾਫੀ ਦੁਨੀਆ 'ਚ ਚਰਚੇ ਕਰਵਾਇਆ। ਆਹ ਲੇਲਾਂ ਬਾਅਦ ਜਿੰਦਰੀ ਅਸਲੇ ਧਰਤੀ ਮਾਂ ਨੂੰ ਟੇਕਦਾ ਹੋਇਆ ਮੱਥਾ ਕਿ ਪੰਗੇ ਪੁੰਗੇ ਛੱਡ ਕੇ ਸ਼ਰੀਫ ਬਣ ਗਏ, ਕਿ ਦੁਨੀਆ ਦੇ ਵਹਿਮ ਕਿਹੜਾ ਦੂਰ ਕਰੂਗਾ, ਕਿ ਯਾਰੀਆਂ ਦੇ ਜਦੋਂ ਕਿਤੇ ਹੋਣ ਚਰਚੇ, ਆਹ ਮਿੱਤਰਾਂ ਦੀ ਗੱਲ ਆਪੇ ਟਾਈਮ ਕਰੂਗਾ, ਆਹ ਲੋਕੋ ਮਿੱਤਰਾਂ ਦੀ ਗੱਲ ਆਪੇ ਟਾਈਮ ਕਰੂਗਾ। ਆਹ ਧਨੌਰੀ ਵਾਲੇ ਨਿੰਮੇ ਨਾਲ ਮੁਕਾਬਲਾ ਕਰਕੇ ਆਹ ਮਾਰਦਾ ਥਾਪੀਆਂ, ਭੰਗੜੇ ਪੈ ਗਏ, ਸਿੱਲ ਨੱਚ ਉੱਠਿਆ, ਸਿੱਲ ਨੱਚ ਉੱਠਿਆ।
ਆ ਆ ਆ ਆ ਆ ਆ ਆ ਸਵਾ ਆ ਗੱਭਰੂ ਦੀਆਂ ਤਿੰਨ ਕਬੱਡੀਆਂ 1000 ਦੇ ਹਰਦੀਪ ਮਾਵੀ, ਬਲਵਿੰਦਰ ਸਿੰਘ ਸੋਤਲ ਤੇ ਇੰਦਰ ਮੁੰਡੀ ਵੱਲੋਂ 1000 ਦੀਆਂ ਤਿੰਨ ਕਬੱਡੀਆਂ। ਪਹਿਲੀ ਕਬੱਡੀ ਹੁਣ ਜਤਿੰਦਰ ਸਿੰਘ ਹੈ ਇਰਾਦਾ, ਪਰ ਕਹਿੰਦੇ ਮਿੱਠੂ ਚੱਕ ਦੇਸਲਾ ਦੀ ਧਰਤੀ ਦਾ ਕਦੇ ਕਰਦਾ ਟਰਾਈ। ਇਹ ਕਹਿਣ ਵਾਲਾ ਬਾਹਲਾ ਫੁਰਤੀਲਾ, ਉਸਤਾਦ ਜੀ ਪਿਆਰ ਨਾਲ ਇਹਨੂੰ ਨੇਪਾਲੀ ਆਖਦੇ ਨੇ।
ਲਓ ਨੇਪਾਲੀ ਕਹਿੰਦੇ sunil ਕਬੱਡੀ ਪਾ ਰਿਹਾ ਹੈ, ਬੜੀ ਫੁਰਤੀ ਹੈ, ਬੜੀ ਜੁਗਤੀ ਹੈ, ਇਹ ਪੁੱਠੀਆਂ ਵੀ ਬਹੁਤ ਮਾਰਦਾ ਹੈ। ਜੇ ਭੱਜ ਗਿਆ, ਜੇ ਭੱਜ ਗਿਆ ਫਿਰ ਨਜ਼ਾਰਾ ਦੇਖਣ ਵਾਲਾ ਹੈ। ਪਰ ਨੇਕਾ ਹਿੱਕ ਤੇ, ਆਹ ਹਿੱਕ ਤੇ ਚੜ੍ਹ ਕੇ ਬੈਠ ਗਿਆ ਨਿੰਮਾ, ਕਹਿੰਦੇ ਹਿੱਕ ਤੇ ਚੜ੍ਹ ਕੇ ਬੈਠ ਗਿਆ ਕਿ ਜੱਫਾ ਮਾਰ ਕੇ ਕੁੜਕੀ ਪਾ ਲਈ ਲੱਤਾਂ ਨੂੰ, ਜੇ ਜਿੰਦੇ ਵਾਂਗੂ ਗੋਲ ਹੋ ਗਿਆ, ਜਿੰਨਾ ਜ਼ੋਰ ਸੀ ਗੱਭਰੂਆ ਤੇਰਾ।
ਨਿੰਮਾ ਨਿੰਮਾ ਨਿੰਮਾ,
ਬਾਈ ਤਾੜੀਆਂ ਮਾਰ ਦਿਓ ਨੌਜਵਾਨ ਲਈ।
ਓ ਇੱਕ ਵਾਰੀ ਤਾੜੀ।
ਇਹ ਹੈ ਧਨੌਰੀ ਵਾਲਾ ਨਿੰਮਾ, ਸਿਰੇ ਦਾ ਜੱਫਾ ਲਾ ਗਿਆ ਧਨੌਰੀ ਵਾਲਾ ਨਿੰਮਾ, ਸਿਰੇ ਦਾ ਜੱਫਾ ਲਾ ਗਿਆ। ਇੰਦਰਜੀਤ ਬੰਨੀ ਆ ਗਿਆ, ਆਹ ਸਮਾਣੇ ਵਾਲਾ ਇੰਦਰਜੀਤ ਬੰਨੀ, ਇੱਕ ਕੱਪ ਤੇ 42 ਕਬੱਡੀਆਂ ਪਾ ਕੇ ਆਹ ਨੌਜਵਾਨ ਨਾਨ ਸਟਾਪ ਰਹਿਣ ਵਾਲਾ ਖਿਡਾਰੀ। ਵਾਹ ਓਏ ਨੌਜਵਾਨਾਂ, ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ। ਪਰ ਪ੍ਰਦੀਪ ਕੀ ਐਲਾਨ ਕਰਦਾ ਹੈ? ਆਹ ਕਬੱਡੀ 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 ਕਬੱਡੀ, ਜ਼ੋਰ ਜ਼ੋਰ, ਆ ਸਿਰਾ।
ਆਓ ਸਾਹਮਣੇ ਕਹਿੰਦੇ ਕੀ ਇਸ਼ਾਰਾ ਹੋਣਾ? ਉਹ ਮੈਨੂੰ ਲੱਗਦਾ ਦਰਸ਼ੀ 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 ਚੱਕ ਦੇਸਲਾ ਦੀ ਧਰਤੀ ਦਾ ਜੱਫਾ ਲੱਗੂ ਜਾਂ ਰੇਡਰ ਵੱਜੂ। ਏ ਹੋ ਤਾੜੀਆਂ ਵਾਲੇ ਕੀ ਖਿਆਲ ਆ ਬਾਈ?
ਪਰ ਪੁਆਇੰਟ ਜਾਫੀ ਦਾ। ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹ ਸਿੱਲ ਵਾਲੇ ਆਉਂਦਾ ਨਜ਼ਾਰਾ।
ਆ ਜੱਫੇ ਦੇ ਉੱਪਰ ਸੈੱਲ ਕਬੱਡੀ ਕਲੱਬ ਦੀ ਸਾਰੀ ਕਮੇਟੀ ਵੱਲੋਂ ਵੱਡਾ ਮਾਣ ਕਹਿੰਦੇ 500 ਪੁੱਜਦਾ ਹੋ ਗਿਆ। ਐਨ ਦੁੱਖ ਟੁੱਟ ਗਏ, ਰਿਪੋਰਟਾਂ ਓਕੇ ਨੇ ਸੈੱਲ ਦੀਆਂ, ਕਹਿੰਦੇ ਅੱਜ ਰਿਪੋਰਟਾਂ ਓਕੇ ਨੇ। ਅਗਲਾ ਮੈਚ ਬਨੂੜ ਤੇ ਫਤਿਹਪੁਰ, ਇਹ ਵੀ ਟੀਮਾਂ ਆ ਜਾਣਗੀਆਂ। ਲੈ ਵੀ ਜਿੰਦਰੀ ਪਾਉਣੀਆਂ ਪੈਣੀਆਂ ਨੇ, ਜਿੰਦਰੀ ਜੇ ਮੇਲਾ ਜਿੱਤਣਾ ਉਹ ਪਾਉਣੀਆਂ ਪੈਣੀਆਂ ਨੇ। ਇੱਕ ਪਾਸੇ ਮਨੀ ਹੈ ਜਿਹੜਾ ਅੱਜ ਕੱਲ ਪੂਰੀ ਫਾਰਮ ਦੇ ਵਿੱਚ ਚੱਲਦਾ, ਪਰ ਨਿੰਮਾ ਧਨੌਰੀ ਵਾਲਾ ਕਰਦਾ ਟਰਾਈ।
ਇਹ ਜਿੰਦਰੀ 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 ਤੇ ਨਿੰਮਾ ਤੇ ਜਿੰਦਰੀ, ਇੱਕ ਪਾਸੇ doaba, ਇੱਕ ਪਾਸੇ ਪੁਆਲ। ਵਾਹ ਓਏ ਨਹੀਂ ਰਿਸਾ, ਪਿਆਰ ਨਾਲ, ਪਿਆਰ ਨਾਲ।
ਆਹ ਲੇਲਾਂ ਵਾਲਾ ਕਹਿੰਦੇ ਪੁਆਇੰਟ ਲੈ ਗਿਆ ਮੁੰਡਾ ਜਿੰਦਰੀ ਲੇਲਾਂ ਵਾਲਾ।
ਏ ਆਹਾ ਆਹਾ, ਤੇਰੀ ਬੇ ਫਲੈਗ ਕਿਸ ਨੇ?
ਇੱਥੇ ਰੱਖ, ਇੱਥੇ ਰੱਖ।
ਵਾਹ।
ਐਕਸ਼ਨ ਤੇ ਐਕਸ਼ਨ ਹੋ ਰਹੇ ਹੈ ਅੱਜ ਤੇ, ਐਕਸ਼ਨ ਤੇ ਐਕਸ਼ਨ ਹੋ ਰਹੇ ਹੈ ਅੱਜ ਤੇ। ਸਿੱਲ ਦਾ ਮੇਲਾ ਐਕਸ਼ਨਾਂ ਵਾਲਾ ਬਣ ਗਿਆ। ਆਹ ਰੇਡ ਪਾਉਣ ਲਈ ਤੇਜ਼ੀ ਦਾ ਕਹਿੰਦੇ ਕੈਂਟ ਪਿੰਡ ਹੈ ਇਹ, ਬਜੇੜੀ ਵਾਲੇ ਪੰਮੇ ਦਾ ਚੰਡਿਆ ਹੋਇਆ।
ਹੈਲੋ,
ਇਹ ਨੌਜਵਾਨ ਬਜੇੜੀ ਦੇ ਵਿੱਚ ਰਹਿ ਕੇ ਮਿਹਨਤ ਕੀਤੀ ਹੈ, ਫਿਰ ਐਨ ਕਬੱਡੀ ਦਾ ਸਟਾਰ ਬਣਿਆ ਹੋਇਆ। ਆਹ ਨੌਜਵਾਨ ਤੇਜੀ ਕੈਂਟ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ 'ਚ ਵਧਿਆ ਹੋਇਆ, ਪਰ ਜਾਫੀ ਚਾਰ
ਆ ਕਹਿੰਦੇ ਹਜ਼ਾਰ ਦੀ ਦੂਜੀ ਹੈ ਉਸਤਾਦ ਜੀ। ਪਹਿਲਾਂ ਜਿਹੜਾ ਪੁਆਇੰਟ ਸੀ ਉਹ ਟੀਮ ਨੇ ਹੋਲਡ ਲਿਆ ਹੋਇਆ, ਮਾੜਾ ਨੋਟ ਰੱਖਿਓ ਜੀ। ਆ ਹਜ਼ਾਰ ਦੀ ਦੂਜੀ ਕਬੱਡੀ ਤੇ ਮਿੱਠੂ ਚੱਕ ਦੇ ਦੀ ਧਰਤੀ ਦਾ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਉਹ ਕੀ ਜਾਣਨ ਅਸੀਂ ਖੁੰਡ ਹਾਂ ਪੁਰਾਣੇ।
ਪੁਰਾਣੇ ਬੱਲੀ, ਪੁਰਾਣਾ ਖੁੰਡ ਹੈ। ਆਹ ਖੇਡ ਕਬੱਡੀ ਦਾ ਪੁਰਾਣਾ ਖੁੰਡ ਹੈ। ਇੱਕ ਪਾਸੇ ਨਵਾਂ ਮੁੰਡਾ ਹੈ ਔਰ ਦੂਜੇ ਪਾਸੇ ਪੁਰਾਣਾ ਖੁੰਡ ਹੈ। ਆਹ ਰੇਡ ਪਾਉਣ ਲਈ ਨੌਜਵਾਨ ਕਹਿੰਦੇ ਜਿੰਦਰੀ ਲੇਲਾਂ ਵਾਲਾ ਫੇਰ ਤਿਆਰ ਹੈ।
ਜਿਹੜੇ ਰੈਫਰੀ ਬਾਈ ਬਾਹਰ ਕੋਈ ਬੈਠਾ, ਇੱਕ ਪੁਆਇੰਟ ਜਿਹੜਾ ਬੰਨੀ ਵਾਲਾ ਇਹਨਾਂ ਨੇ ਹੋਲਡ ਲਿਆ ਸੀ, ਉਹ ਚੈੱਕ ਕਰ ਲਿਓ ਮੇਰਾ ਵੀਰ ਬਣ ਕੇ। ਮੈਂ ਚੱਲਦੇ ਚੱਲਦੇ
ਲਓ ਲੇਲਾਂ ਵਾਲਾ ਜਿੰਦਰੀ ਅਗਲੀ ਕਬੱਡੀ ਪਾਉਣ ਲਈ ਫੇਰ ਤਿਆਰ ਹੈ। ਜੱਟ ਫੇਰ ਹੈ ਤਿਆਰ ਖੋਤੀ ਪਾਉਣ ਨੂੰ। ਆਹ ਮੁੰਡਾ ਕਹਿੰਦੇ ਤਾੜੀਆਂ ਮਾਰਦਾ ਫਿਰਦਾ ਹੈ, ਮੋਟਿਆਂ ਪੱਟਾਂ ਤੇ ਥਾਪੀ ਮਾਰੀ ਹੈ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ। ਇੱਕ ਪਾਸੇ ਖੜੇ ਨੇ ਰੇਡਰ, ਆਹ ਚੱਠੇ ਪਰਿਵਾਰ ਦਾ ਸਰਪੰਚ ਟੁੱਟ ਕੇ ਪੈ ਗਿਆ, ਪਰ ਮੁੰਡਾ ਇੱਥੇ ਰੱਖ।
ਏ ਆ ਆ ਆ ਆ ਕੋ ਸਵਾਦ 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 ਸਵਾਦ।
ਵਾਹ ਓਏ ਨੌਜਵਾਨਾ, ਵਾਹ ਓਏ ਗੱਭਰੂਆ, ਮੇਲਾ ਬਣਾਤਾ। 500 ਰੁਪਇਆ ਗਲੈਡੀਏਟਰ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ ਵੈਨਕੂਵਰ ਵੱਲੋਂ ਦਿੱਤਾ ਜਾ ਰਿਹਾ ਹੈ। ਆਹ ਭੋਲਾ ਵੀ ਕਹਿੰਦੇ ਫੋੜਾਂ ਦਾ ਜੇਤੂ ਹੈ, ਆਹ ਵੀ ਦੇਦਰੇ ਦੇ ਕਬੱਡੀ ਕੱਪ ਦਾ ਫੋਰ ਟਰੈਕਟਰ ਦਾ ਜੇਤੂ ਹੈ।
ਆ ਮੈਚ,
ਆਹ ਭੋਲਾ ਨੌਜਵਾਨ ਪਾ ਕੇ ਰੇਡ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ।
ਇੱਕ ਮਿੰਟ ਜੀ। ਹੈਲੋ ਬਾਈ, ਭਰਾ ਬਣ ਕੇ ਨਾ ਯਾਰ, ਜਦੋਂ ਰੇਡਰ ਆਉਂਦਾ ਵਿੱਚ ਕੋਈ ਨਾ ਕੋਈ ਵੱਜੀ ਜਾਂਦਾ ਵੀ ਤੇ ਪਿੱਛੇ ਹੋ ਜਾਓ ਯਾਰ। ਬਾਈ ਬਣ ਕੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਪਿੱਛੇ ਹੋ ਜਾਈਏ ਯਾਰ। ਮੈਚ ਬਹੁਤ ਤਗੜਾ ਖੇਡਿਆ ਜਾ ਰਿਹਾ। ਲਓ ਨੇਪਾਲੀ, ਪਿਆਰ ਨਾਲ ਨੇਪਾਲੀ ਆਖਦੇ, sunil ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਕਹਿੰਦੇ ਜੱਫਾ ਲਾਓ? ਮਨੀ ਧਨੌਰੀ ਵਾਲਾ, ਆਓ ਬੇ ਵੱਡਾ ਕਹਿੰਦੇ ਤਜਰਬੇ ਵਾਲਾ।
ਇਹ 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 ਇਹ
ਏ ਸਵਾਲ ਆ ਨਹੀਂ ਰਿਸਾ ਭਾਜੀ ਕਹਿੰਦੇ ਬਰਾਬਰ ਦੀ ਮੋੜ ਦਿੱਤੀ ਆ।
ਇਹ ਵੀ ਪੁਰਾਣਾ ਪਾਪੀ ਹੈ ਜੱਸਿਆ, ਇਹ ਵੀ ਪੁਰਾਣਾ ਪਾਪੀ ਹੈ ਤੇ $500 ਹੈਪੀ ਸਿਲ ਵਾਲਾ ਕਹਿੰਦਾ 500 ਰੁਪਈਆ, ਕਿਉਂਕਿ ਉੱਥੇ ਜਦੋਂ ਕੈਨੇਡਾ ਜਾਈਦਾ ਉੱਥੇ ਡਾਲਰ ਬਣਦਾ ਹੈਪੀ, ਤੇ 500 ਰੁਪਇਆ ਕੰਪਿਊਟਰ 'ਚ ਚੜਿਆ ਹੋਇਆ ਹੈਪੀ, ਬੜੀ ਛੇਤੀ ਛੇਤੀ ਨਹੀਂ ਨਿਕਲਦਾ ਵੀ ਹੈਪੀ ਜਦੋਂ ਦਿੰਦਾ ਡਾਲਰ ਹੀ ਕੱਢਦਾ।
ਆਓ ਨਹੀਂ ਰਿਸਾ, 500 ਰੁਪਿਆ ਜੀ, 500। ਭਾਈ ਜੀ ਮੈਂ
ਅੱਜ ਦੇ ਰੁਪਈਆਂ ਦੀ ਗੱਲ ਹੈ, 500 ਰੁਪਇਆ ਮਨੀ ਦੇ ਲਈ ਪੁੱਜਦਾ ਕੀਤਾ ਗਿਆ ਹੈ।
ਦਰਸ਼ਕ ਵੀਰਿਓ ਦਿਲੋਂ ਦੱਸੋ, ਇੱਕ ਲਲਕਾਰਾ ਮਾਰ ਕੇ ਮੈਚ ਵਧੀਆ ਲੱਗੇ ਜੇ ਸਿੱਲ ਦੇ ਇੱਕ ਵਾਰੀ। ਦੁਨੀਆ
ਦੁਨੀਆ ਨਜ਼ਾਰੇ ਲੈਂਦੀ ਹੈ, ਦੁਨੀਆ ਨਜ਼ਾਰੇ ਲੈ ਰਹੀ ਹੈ। ਲੈ ਵੀ ਹੈਪੀ ਬਾਈ, ਅੱਜ ਮੇਲਾ ਬਣਿਆ ਹੋਇਆ ਹੈ, ਆਹ ਮੇਲਾ ਭਰਿਆ ਹੋਇਆ ਹੈ। ਚੱਕ ਦੇਸਰਾਜ ਦੀ ਧਰਤੀ ਦਾ ਮਿੱਠੂ ਤੇ ਭੋਲੇ ਦੇ ਦਰਮਿਆਨ ਟੱਕਰ ਸਿਰੇ ਦੀ ਪਈ ਹੋਈ ਹੈ। ਭੋਲੇ 'ਚ ਤਜਰਬਾ ਹੈ, ਪਰ ਚੱਕ ਦੇਸਰਾਜ ਦਾ ਜਤਿੰਦਰ ਵੀ ਤਜਰਬੇਕਾਰ ਹੈ। ਭੋਲਾ ਵੀ ਕਹਿੰਦੇ ਤਜਰਬੇਕਾਰ ਧਾਵੀ ਬਹੁਤ ਸੋਹਣਾ ਪੈੜ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਕਿ ਢੋਲ ਵੱਜੇ ਤੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤ੍ਰਿੰਜਣਾ ਝੁੰਡ ਲੜਾਂ ਦੇ ਨੱਚਣ ਲੱਗਦੇ ਨੇ।
ਵਿੱਚ ਤ੍ਰਿੰਜਣਾ ਢੋਲਣ ਦੇ ਨੱਚਣ ਲੱਗਦੇ ਨੇ। ਅੰਬਰਾਂ ਤੱਕ ਜਾਏ ਸ਼ੋਰ ਤੇ ਧਰਤ ਤੇ ਵੱਜੀ ਅੱਡੀ ਦਾ, ਐਨ ਧਰਤ ਤੇ ਵੱਜੀ ਅੱਡੀ। ਕਹਿੰਦੇ ਜਦੋਂ ਅੰਬਰਾਂ ਤੱਕ ਸ਼ੋਰ ਜਾਂਦਾ ਹੈ, ਜਦੋਂ ਮੁੰਡੇ ਭੰਗੜੇ ਪਾਉਂਦੇ ਆ, ਜਦੋਂ ਮੁੰਡੇ ਨੱਚਦੇ ਆ, ਫਿਰ ਵੱਖਰਾ ਨਜ਼ਾਰਾ ਹੁੰਦਾ ਹੈ। ਆਹ ਢੋਡਿਆਂ ਵਾਲਾ ਬਿੱਲਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਆਹ ਕਿਸੇ ਕਿਸੇ ਨੂੰ ਬਲ ਹੁੰਦਾ।
ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ।
ਹੁਣ ਵੱਜਣਗੇ ਥਾਪੇ, ਆਹ ਵੱਜਣਗੇ ਥਾਪੇ, ਆਹ ਵੱਜਣਗੇ ਥਾਪੇ, ਹੁਣ ਪੈਣਗੇ ਭੰਗੜੇ, ਹੁਣ ਪੈਣਗੇ ਭੰਗੜੇ।
ਹਾਂ, ਇਹ ਆ, ਇਹ ਆ, ਇਹ ਆ ਆ ਜੱਫੇ ਦੇ ਉੱਪਰ ਕਹਿੰਦੇ ਸੰਦੀਪ ਨੰਗਲੰਬੀਆ ਗਲੇਡੀਏਟਰ ਕਲੱਬ ਵੈਨਕੂਵਰ ਵੱਲੋਂ ਕਹਿੰਦੇ 500 ਪੁੱਜਦਾ ਹੋ ਗਿਆ। ਐਨ ਭੰਗੜੇ ਪੈਂਦੇ ਨੇ, ਰੇਡਾਂ ਪਾਉਣੀਆਂ ਪੈਣੀਆਂ ਨੇ।
ਉਧਰ ਸਾਡਾ ਵੀਰ ਕਹਿੰਦੇ ਮਨਜੀਤ ਜੱਗੂ ਲੰਬੜਦਾਰ, ਭਾਰਤ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਸਾਹਿਬ, ਉਹ ਵੀ ਸਾਡੇ ਦਰਮਿਆਨ ਪੁੱਜ ਗਏ ਹੈ।
ਓਏ ਮੈਚ ਦਰਸ਼ਕ ਵੀਰਿਓ,
ਲੰਬੜਦਾਰ ਮਨਜੀਤ ਸਿੰਘ ਜੱਗੂ ਦਾ ਧੰਨਵਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਬਹੁਤ ਸਿਰੇ ਦੀ ਕਬੱਡੀ ਹੈ, ਸਿਰੇ ਦਾ ਮੈਚ ਹੈ, ਇਹੋ ਜਿਹੇ ਮੈਚ ਵਿਰਲੇ ਵਿਰਲੇ ਦੇਖਣ ਨੂੰ ਮਿਲਦੇ ਹੈ।
ਆ ਹਜ਼ਾਰ ਵਾਲੀ ਤੀਜੀ ਕਬੱਡੀ ਕਹਿੰਦੇ ਹਜ਼ਾਰ ਵਾਲੀ ਹਰਦੀਪ ਸਿੰਘ ਮਾਵੀ, ਬਲਵਿੰਦਰ ਗਿੱਲ ਸੋਤਲ ਤੇ ਇੰਦਰਜੀਤ ਮੁੰਡੀ ਵੱਲੋਂ ਹਜ਼ਾਰ ਵਾਲੀ, ਹਜ਼ਾਰ ਵਾਲੀ ਚਾਰ ਸਾਹਿਬ।
ਆਹ ਕੈਣ ਪਿੰਡ ਵਾਲਾ ਤੇਜੀ ਆ ਗਿਆ ਹੈ। ਆਓ ਛੱਡ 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 ਓਏ ਨੌਜਵਾਨਾਂ, ਮਾਲਕ ਮਿਹਰ ਕਰੇ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਵਾਹਿਗੁਰੂ ਮਿਹਰ ਕਰੇ।
ਲੈ ਵੀ ਪੰਮਿਆ ਆਈ ਨੇੜੇ ਨੌਜਵਾਨਾਂ, ਮਾਲਕ ਮਿਹਰ ਕਰੇ, ਸੱਟ ਜ਼ਿਆਦਾ ਨਾ ਹੋਵੇ ਨੌਜਵਾਨ ਦੇ। ਚੰਗਾ ਮਾੜਾ ਖੇਡਣਾ, ਜਿੱਤ ਹਾਰ ਹੋਣੀ ਵੱਖਰੀ ਗੱਲ ਹੈ, ਪਰ ਕਿਸੇ ਖਿਡਾਰੀ ਦੇ ਸੱਟ ਜ਼ਿਆਦਾ ਨਾ ਹੋਵੇ। ਹਮੇਸ਼ਾ ਹੀ ਇਹਨਾਂ ਖਿਡਾਰੀਆਂ ਲਈ ਅਰਦਾਸਾਂ, ਦੁਆਵਾਂ ਜੋਦੜੀਆਂ ਰਹਿੰਦੀਆਂ ਨੇ ਕਿ ਕਦੇ ਵੀ ਕਿਸੇ ਖਿਡਾਰੀ ਦੇ ਤੱਤੀ ਵਾਹ ਨਾ ਲੱਗੇ।
ਹੋਲਡ ਵਾਲਾ ਕਿੱਧਰ ਆ ਜੀ? ਉਹ ਨੋਟ ਕਰਾ ਦਿਓ ਜੀ ਇੱਧਰ।
ਬਾਈ ਤਾੜੀਆਂ ਮਾਰਦੇ ਇੱਕ ਵਾਰੀ ਤੇਜ਼ੀ ਦੇ ਲਈ, ਤਾੜੀਆਂ ਮਾਰਦੇ ਜ਼ੋਰਦਾਰ। ਤੁਹਾਡੀਆਂ ਦੁਆਵਾਂ ਦੇ ਨਾਲ ਇਹ ਫੇਰ ਠੀਕ ਹੋ ਕੇ ਇਸੇ ਤਰ੍ਹਾਂ ਕਬੱਡੀਆਂ ਪਾਵੇ।
ਉਸਤਾਦ ਜੀ, ਉਸਤਾਦ ਜੀ, ਹਾਂਜੀ, ਆ ਹਜ਼ਾਰ ਦੀ ਤੀਜੀ ਕਬੱਡੀ ਦੇ ਜੱਫਾ ਜੀ, ਉਹ ਹੈਪੀ ਬਾਈ ਦਿੰਦਾ ਜੀ ਹਜ਼ਾਰ। ਜਿਹੜਾ ਹੋਲਡ ਸੀ ਉਹ ਕਿੱਧਰ ਸੀ?
ਉਹ ਜੱਸਿਆ
ਜਾਫੀਆਂ ਦਾ। ਹਾਂਜੀ ਹਾਂਜੀ,
ਪਹਿਲਾ ਜਿਹੜਾ ਹੋਲਡ ਪੁਆਇੰਟ ਸੀ ਉਹ ਚੱਕ ਦੇਸਰਾਜ ਦੀ ਟੀਮ ਨੂੰ ਦਿੱਤਾ ਗਿਆ, ਉਹ ਵੀ ਨੋਟ ਕੀਤਾ ਜਾਵੇ। ਬਹੁਤ ਚੋਟੀ ਦਾ ਮੈਚ ਚੱਲ ਰਿਹਾ। ਆਹ ਲੇਲਾਂ ਵਾਲਾ ਜਿੰਦਰੀ ਫੇਰ ਤਿਆਰ ਹੈ। ਜਿੰਦਰੀ ਕਹਿੰਦੇ ਲੇਲਾਂ ਵਾਲਾ ਜੈਕਸ਼ਨ ਕਰਕੇ ਮੇਲਾ ਬਣਾਉਣ ਵਾਲੀ ਗੱਲ ਕਰ ਗਿਆ।
ਜਿੰਦਰੀ। ਉਹ ਕਹਿੰਦੇ ਮੁੰਡੇ ਕਹਿੰਦੇ ਸੈੱਲ ਵਾਲੇ ਅੱਜ ਸਨੈਪ ਚੇਟਾ ਪਾ ਰਹੇ ਨੇ ਵੀ ਪਿੰਡ ਦਾ ਮੇਲਾ ਚੱਲਦਾ, ਚਾਅ ਜਿਹਾ ਚੜਦਾ, ਚਾਅ ਜਿਹਾ ਚੜਦਾ। ਆਓ ਜਿੰਦਰੀ ਦੀ ਕਬੱਡੀ ਦੇ ਉੱਪਰ ਮਨੀ ਧਨੌਰੀ ਵਰਗੇ, ਨਿੰਮੇ ਵਰਗੇ। ਆ ਨਿੰਮਾ ਟਰਾਈ ਕਰਦਾ ਤੇ ਜਿੰਦਰੀ ਕਹਿੰਦੇ doaba. ਆਹਾ ਆਹਾ, ਏ ਆਹਾ।
ਆ ਚੱਕ, ਆ ਚੱਕ, ਉਹ ਪਿੱਛੇ ਆ ਗਿਆ। ਬਾਈ ਗਰਾਊਂਡ ਦੇ ਵਿੱਚ ਕੋਈ ਵੀਰ ਦਾਰੂ ਪੀ ਕੇ ਨਾ ਆਵੇ ਯਾਰ, ਬਹੁਤ ਬੰਦਿਆਂ ਤੋਂ ਸਮੈਲ ਆਉਂਦੀ ਹੈ, ਖਿਡਾਰੀਆਂ ਦੇ ਸੱਟਾਂ ਲੱਗਦੀਆਂ ਯਾਰ, ਪਲੀਜ਼ ਏਦਾਂ ਨਾ ਕਰੋ। ਬਹੁਤ ਵਾਰ ਬੇਨਤੀ ਕੀਤੀ ਹੈ, ਪਹਿਲੇ ਇੱਕ ਵਾਰ ਇੱਕ ਬਾਈ ਭੇਜਿਆ ਵਾਪਸ, ਪਲੀਜ਼ ਹੁਣ ਨਾ ਕੋਈ ਆਵੇ, ਮਿਹਰਬਾਨੀ ਹੋਵੇਗੀ। ਆਹ ਇੰਦਰਜੀਤ ਬੰਨੀ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ, ਜਤਿੰਦਰ ਝਾੜ ਸਾਵੀਆ ਫੜਿਆ ਹੋਇਆ ਗੁੱਟ, ਛੜਾਇਆ ਗੁੱਟ। ਨੌਜਵਾਨ ਇੰਦਰਜੀਤ ਬੰਨੀ ਇਸ ਵੇ ਸਰਬੇ ਦਾ ਭਾਣਜਾ, ਮਾਮਾ ਵੀ ਸਰਬਾ ਤਕੜਾ ਖੇਡਿਆ, ਉਹਨੇ ਵੀ ਕਹਿੰਦੇ ਧਨੌਰੀ ਲਈ ਦੁਨੀਆ ਵਿੱਚ ਗੱਲਾਂ ਕਰਾਈਆਂ। ਅੱਜ ਭਾਣਜਾ ਵੀ ਨਾਨਕਿਆਂ ਦੇ ਪਿੰਡ ਦੀ ਟੀਮ ਦਾ ਪੁੱਤ ਬਣ ਕੇ ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ। ਆਹ ਲੇਲਾਂ ਵਾਲਾ ਜਿੰਦਰੀ, ਲੈ ਵੀ ਜੱਸਿਆ ਫੇਰ ਆ ਗਿਆ।
ਆਓ ਦੁਆਬੇ ਵਾਲਾ ਆ ਗਿਆ। ਜਿਵੇਂ ਲੋਕ ਬੋਲੀਆਂ 'ਚ ਗੱਲ ਚੱਲੀ ਹੈ ਕਿ ਛੱਡ ਕੇ ਸ਼ਹਿਰ doaba ਨੀ ਅੰਬੀਆਂ ਨੂੰ ਤਰਸੇਗੀ। ਆਓ ਜਿੰਦਰੀ ਕਹਿੰਦੇ ਅੱਗੇ ਨੂੰ ਕਬੱਡੀ ਪਾਉਣ ਦੇ ਲਈ ਕਹਿੰਦੇ ਵੱਧ ਚੁੱਕਿਆ ਹੈ। ਹੁਣ ਚਾਰ ਜਾਫੀ ਨੇ ਇਸ ਸਮੇਂ, ਚਾਰਾਂ ਦੇ ਵਿੱਚੋਂ ਕਹਿੰਦੇ ਕੌਣ ਜੱਫਾ ਲਾਵੇਗਾ?
ਲਓ ਜਿੰਦਰੀ ਪਰ ਨੰਨੂ ਕਹਿੰਦੇ ਪੁੱਠੀ ਮਾਰਨ ਦਾ ਯਤਨ ਕੀਤਾ ਹੈ।
ਇਹ ਨੰਨੂ।
ਲੇਲਾਂ ਵਾਲਾ ਹਲਕੀ ਜੰਪ ਕਰਕੇ ਬਹੁਤ ਵਧੀਆ ਪੁਆਇੰਟ ਜੋੜਨ ਚ ਕਾਮਯਾਬ ਹੋ ਹਾਸਿਲ ਕਰ ਗਿਆ। ਆਹ ਨੌਜਵਾਨ ਭੋਲਾ ਕਬੱਡੀ ਪਾ ਰਿਹਾ ਹੈ। ਨੌਜਵਾਨ ਭੋਲਾ ਕਹਿੰਦੇ ਦੇਦਨੇ ਦੇ ਕਬੱਡੀ ਕੱਪ ਦਾ ਟਰੈਕਟਰ ਦਾ ਜੇਤੂ ਬਣਿਆ, ਬੜਾ ਲੰਮਾ ਤਜਰਬਾ ਇਸ ਖਿਡਾਰੀ ਦਾ ਵੀ। ਆਹ ਦੀਪੇ ਨੇ ਟਰਾਈ ਕੀਤੀ ਹੈ, ਐਨ ਮੂਹਰੇ ਖੜ ਕੇ ਰੋਕਣ ਦਾ ਯਤਨ ਕੀਤਾ ਹੈ, ਪਰ ਭੋਲਾ ਵੀ ਲਾਹ ਲਾਹ ਸਿੱਟਦਾ ਹੈ। ਭੋਲਾ ਵੀ ਕਹਿੰਦੇ ਉਂਗਲਾਂ ਖੜੀਆਂ ਕਰਦਾ ਹੈ। ਇੱਕ ਤਕੜਾ ਪੁਆਇੰਟ ਜੋੜਨ 'ਚ ਕਾਮਯਾਬੀ ਹਾਸਲ ਕਰ ਗਿਆ। ਇਹਦੇ ਨਾਲ ਹੀ ਅਮਨਿਆ ਮੈਚ ਸਮਾਪਤ ਹੋ ਗਿਆ। ਸਲਾਣੇ ਵਾਲੇ ਇਧਰਲੇ ਪਾਸੇ ਨੂੰ ਆ ਜਾ, ਇਸ ਮੈਚ ਦਾ ਰਿਜ਼ਲਟ ਦੀ ਜਿਹੜੀ ਸਾਂਝ ਪਾ ਲਈਏ। ਪਿੰਡ ਤੇਰਾ ਕੱਲ੍ਹ ਨੂੰ ਠੀਕ ਕਰ ਦਾਂਗੇ। ਇਸ ਮੁਕਾਬਲੇ 'ਚ ਚੱਕ ਦੇਸਰਾਜ ਦੀ ਟੀਮ ਦੇ ਪੁਆਇੰਟ ਆ 11 ਤੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ ਪੁਆਇੰਟ ਆ 14.5। ਕਿਹੜਾ ਪਿੰਡ ਹੈ? ਖਨਿਆਣ। ਅਮਲੋਹ ਦੇ ਲਾਗੇ ਖਨਿਆਣ ਪਿੰਡ ਹੈ। ਅਮਨਾ ਸਕੁਰ ਸਾਡਾ ਵੀਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਵੀਰ ਅਮਰੀਕ ਘਮਾਣਾ ਵਾਲਾ, ਲੈ ਵੀ ਜੱਸਿਆ ਦੱਲੀ ਬਾਈ ਬੇਨਤੀ ਕਰਦਾ ਵੀ ਅਮਰੀਕ ਘਮਾਣਾ ਨੂੰ ਆਪਾਂ ਨੈਕਸਟ ਮੈਚ ਲਈ ਆਪਾਂ ਜ਼ਰੂਰ ਮਾਈਕ ਦੇ ਦਈਏ, ਤੁਹਾਡਾ ਧੰਨਵਾਦ ਹੋਵੇਗਾ। ਬਾਕੀ।